ਉਹ ਭੋਲੀ ਜਿਹੀ ਮੇਰੀ ਨੂੰਹ ਏ, ਨਿੱਕੀ ਜਿਹੀ ਬੱਚੀ ਏ ਕੋਈ।
ਮੈਂ ਆਈ ਉਵੇਂ ਉਹਨਾਂ ਦੀਆਂ ਮਾਵਾਂ ਇੱਥੇ ਬਹਿ ਕੇ ਰੋਣ। ਮੇਰੀ ਨਿੱਕੀ ਜਿਹੀ ਕੁੜੀ ਨੂੰ ਕੌਣ ਸਾਂਭੇਗਾ ਉਹਨਾਂ ਨੇ? ਨਹੀਂ ਕਿਸੇ ਨੇ ਵੀ ਜਾ ਕੇ ਉਹਨਾਂ ਨੂੰ ਉੱਥੇ ਮੌਕੇ ਤੇ ਖਿਲਾਰ ਕੇ ਗੋਲੀਆਂ ਮਰਵਾਉਣ। ਜੇ ਨਹੀਂ ਮਰਵਾਉਣਗੇ ਤਾਂ ਅਸੀਂ ਜੋ ਸਾਡੇ ਤੋਂ ਹੋ ਸਕਿਆ ਅਸੀਂ ਉੱਥੇ ਜਾਵਾਂਗੇ। ਜਿਵੇਂ ਮੈਂ ਆਈ ਉਵੇਂ ਉਹਨਾਂ ਦੀਆਂ ਮਾਵਾਂ ਇੱਥੇ ਬਹਿ ਕੇ ਰੋਣ। ਮੇਰੀ ਨਿੱਕੀ ਜਿਹੀ ਕੁੜੀ ਨੂੰ ਕੌਣ ਸਾਂਭੇਗਾ ਉਹਨਾਂ ਨੇ?
ਇਹ ਜੇਲ੍ਹ ਗਏ ਚਲੇ, ਛੁੱਟ ਕੇ ਆ ਗਏ, ਨਾਲੇ ਫੇਰ ਮਾਵਾਂ ਦੇ ਪੁੱਤਰ ਮਾਰਨੇ ਨੇ। ਉਹ ਭੋਲੀ ਜਿਹੀ ਮੇਰੀ ਨੂੰਹ ਏ, ਨਿੱਕੀ ਜਿਹੀ ਬੱਚੀ ਏ, ਕੋਈ ਪ੍ਰਾਪਰਟੀ ਵੀ ਨਹੀਂ ਗੀ, ਦਿਹਾੜੀਦਾਰ ਬੰਦਾ ਫਰਨੀਚਰ ਦਾ ਕੰਮ ਕਰਦੇ ਨੇ।
ਬਹੁਤ ਚੰਗਾ ਬੰਦਾ ਜੀ।
ਗੋਰੀਏ ਸਾਹਿਬ ਨੂੰ ਪਤਾ ਹੈ ਬੱਚਿਆਂ ਦਾ ਸਾਰਾ, ਕ੍ਰਿਕਟ ਦੇ ਪਲੇਅਰ ਨੇ। ਪਹਿਲੋਂ ਇਹਦੀ ਬਾਂਹ ਵੱਢੀ ਗਈ ਸੀ, ਘਰੇ ਸ਼ੀਸ਼ਾ ਵੱਜ ਗਿਆ ਸੀ। ਅਮਨਦੀਪ ਲੈ ਗਏ ਉਦੋਂ ਮੈਡਮ ਸਾਹਿਬ ਨੇ ਬਹੁਤ ਸਾਡੀ ਉਦੋਂ।
ਨਹੀਂ ਨਹੀਂ, ਇਹ ਨਹੀਂ ਕਹੀਦਾ ਹੁੰਦਾ ਭੈਣੇ, ਤੁਹਾਡਾ ਫਰਜ਼ ਬਣਦਾ।
ਤੇ ਉਦੋਂ ਉਹਦੀ ਬਾਂਹ ਕੱਟੀ ਗਈ, ਹੁਣ 1.5 ਸਾਲ ਬਾਅਦ।
ਤਾਬੇਦਾਰ ਉਹਨਾਂ ਦੇ ਅੱਜ ਵੀ ਉਹਨਾਂ ਦੇ
ਤੇ ਆ ਮੇਰੀ ਨੂੰਹ ਵੱਡੀ ਏ, ਇਹਦੇ ਹਸਬੈਂਡ ਜਿਹੜੇ ਹਸਪਤਾਲ ਦਾਖਲ ਨੇ, ਗੋਲੀਆਂ ਛੇ ਵੱਜੀਆਂ ਹੋਈਆਂ ਨੇ।
ਤਿੰਨ ਭੈਣ ਭਰਾਵਾਂ ਦੀ ਜਾਨ ਜਾਣ ਮਗਰੋਂ ਇਸ ਦੇ ਦੋ ਭਰਾ ਹਲੇ ਵੀ ਹਸਪਤਾਲ ਵਿਖੇ ਜੇਰੇ ਇਲਾਜ ਨੇ, ਜਿਸ ਦੇ ਬਾਰੇ ਪਰਿਵਾਰਕ ਮੈਂਬਰ ਅੱਜ ਦੱਸ ਰਹੇ ਨੇ ਕਿ ਉਹਨਾਂ ਦੇ ਵੀ 6 ਗੋਲੀਆਂ ਲੱਗੀਆਂ ਹੋਈਆਂ ਨੇ ਅਤੇ ਹਾਲਾਤ ਇਹੋ ਜਿਹੇ ਨੇ ਕਿ ਬਚਣ ਦੇ ਲਈ ਉਹ ਦਿਨ ਰਾਤ ਅਰਦਾਸਾਂ ਹੀ ਕਰ ਰਹੇ ਨੇ। ਹਾਲਾਂਕਿ ਜਿਨ੍ਹਾਂ ਦੇ ਵੱਲੋਂ ਇਹ ਮਾੜਾ ਕੰਮ ਕੀਤਾ ਗਿਆ, ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਜਿਸ ਦੇ ਚਲਦੇ ਹੋਏ ਹੁਣ ਅਗਲੀ ਕਾਰਵਾਈ ਦੇ ਨਾਲ-ਨਾਲ ਇਹ ਪਰਿਵਾਰ ਚਾਹ ਰਿਹਾ ਹੈ ਕਿ ਉਹਨਾਂ ਨੂੰ ਵੀ ਇਹੋ ਜਿਹੀ ਹੀ ਸਜ਼ਾ ਮਿਲਣੀ ਚਾਹੀਦੀ ਹੈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਸਰੇਆਮ ਖਤਮ ਕੀਤਾ ਗਿਆ। ਇਸ ਮੌਕੇ ਤੇ ਮਾਸੂਮ ਬੱਚੀਆਂ ਨੂੰ ਗੋਦ ਦੇ ਵਿੱਚ ਲੈ ਕੇ ਉਹਨਾਂ ਦੀ ਰੋਂਦੀਆਂ ਕੁਰਲਾਉਂਦੀਆਂ ਪਤਨੀਆਂ ਦਾ ਹਾਲ ਦੇਖਿਆ ਨਹੀਂ ਜਾਂਦਾ ਸੀ ਅਤੇ ਇੱਧਰ ਉਹਨਾਂ ਦੀ ਮਾਂ ਰੋ ਰੋ ਕੇ ਆਖ ਰਹੀ ਹੈ ਕਿ ਸਾਡੇ ਘਰ ਦਾ ਗੁਜ਼ਾਰਾ ਤੱਕ ਨਹੀਂ ਚੱਲ ਰਿਹਾ।
ਇਹ ਸੁਣ ਕੇ ਬੜਾ ਦੁੱਖ ਹੁੰਦਾ ਹੈ ਕਿ ਕਿਵੇਂ ਘਰੋਂ ਜਿਹੜੇ ਇੱਕ ਵਿਆਹ ਦੇ ਸ਼ਾਪਿੰਗ ਕਰਨ ਵਾਸਤੇ ਲੜਕੀ, ਜਿਸ ਲੜਕੀ ਦੀ ਸ਼ਾਦੀ ਵੀ ਸੀ, ਉਹ ਵੀ ਨਾਲ ਸੀ ਤੇ ਘਰੋਂ ਨਿਕਲਦੇ ਸਾਰ ਹੀ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਤੀਆਂ ਗਈਆਂ ਤੇ ਦੋ ਨੂੰ ਮੌਤ ਦੀ ਘਾਟ ਉਤਾਰਤਾ। ਬਾਕੀ ਜਿਹੜੇ ਹੈ ਉਹ ਫੱਟੜ ਡੀਐਮਸੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਇਸ ਤੋਂ ਵੱਡੀ ਦੁੱਖ ਵਾਲੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਅੱਜ ਪੰਜਾਬ ਜਿਹੜਾ ਹੈ ਉਹ ਇੱਕ ਨਰਕ ਬਣ ਚੁੱਕਿਆ ਹੈ, ਜੰਗਲ ਰਾਜ ਬਣਿਆ ਹੋਇਆ ਹੈ ਕਿ ਕਿਸੇ ਨੂੰ ਕੋਈ ਪੁੱਛਗਿੱਛ ਨਹੀਂ, ਜਿੱਥੇ ਕੋਈ ਮਰਜ਼ੀ ਗੋਲੀਆਂ ਨਾਲ ਮਾਰ ਕੇ ਚਲੇ ਜਾਣ, ਲੁੱਟਾਂ ਖੋਹਾਂ ਕਰ ਲੈਣ, ਲੋਕਾਂ ਦੇ ਘਰਾਂ ਵਿੱਚ ਜਾ ਕੇ ਡਕੈਤੀਆਂ ਤੇ ਸ਼ਰੇਆਮ ਜਿਹੜੀ ਹੈ ਇਹ ਗੁੰਡਾਗਰਦੀ ਜਿਹੜੀ ਹੈ ਉਹ ਹੋ ਰਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ, ਉਹਨੂੰ ਕੋਈ ਦਿਸ ਹੀ ਨਹੀਂ ਰਿਹਾ ਕਿ ਅਸੀਂ ਕਿਵੇਂ ਸਰਕਾਰ ਚਲਾਉਣੀ ਹੈ। ਸੋ ਇਸ ਕਰਕੇ ਇਹ ਬਦਕਿਸਮਤੀ ਪੰਜਾਬ ਦੀ ਹੈ ਕਿ ਜਿਹੜੀ ਪਿਛਲੀ ਵਾਰੀ ਬਦਲਾਅ ਦੇ ਨਾਂ ਤੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਅੱਜ ਇਹ ਸਾਰੇ ਜਿਹੜੇ ਲੋਕ ਹੈ ਉਸ ਗੱਲ ਨੂੰ ਪਛਤਾ ਰਹੇ ਹੈ। ਸੋ ਬੜਾ ਦੁੱਖ ਹੁੰਦਾ ਹੈ ਜਦੋਂ ਕੋਈ ਨੌਜਵਾਨ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਤੇ ਉਹਨਾਂ ਦੇ ਖਿਲਾਫ ਉਲਟਾ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਣ ਲਈ ਦੁਬਾਰਾ ਜਿਹੜੀਆਂ ਉਹ ਥ੍ਰੈਟਨਿੰਗ ਆਉਂਦੀ ਹੈ। ਸੋ ਇਸ ਤਰ੍ਹਾਂ ਦਾ ਜਦੋਂ ਮਾਹੌਲ ਪੈਦਾ ਹੋ ਜਾਂਦਾ ਤਾਂ ਫਿਰ ਮੈਂ ਸਮਝਦਾ ਕਿ ਸਾਡੀ ਵੱਡੀ ਬਦਕਿਸਮਤੀ ਹੈ ਜਿਹੜਾ ਇਹੋ ਜਿਹੀ ਸਰਕਾਰ ਨੂੰ ਆਪ ਹੀ ਜਿਹੜਾ ਚਲੇ ਜਾਣਾ ਚਾਹੀਦਾ ਹੈ, ਰਿਜ਼ਾਈਨ ਦੇ ਦੇਣਾ ਚਾਹੀਦਾ ਕਿ ਸਾਡੇ ਕੋਲ ਪੰਜਾਬ ਨਹੀਂ ਸੰਭਲਦਾ। ਤੇ ਦੂਜੇ ਪਾਸੇ ਜਿਹੜੀ ਅੱਜ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਦੀ ਬੀਜੇਪੀ ਦੀ ਸਰਕਾਰ ਦੇਸ਼ ਨੂੰ ਚਲਾ ਰਹੀ ਹੈ, ਇਹਦੇ ਵਿੱਚ ਵੀ ਬੜੀ ਮਾੜੀ ਜਿਹੜੀ ਨੀਤੀ ਉਹਨਾਂ ਨੇ ਬਣਾਈ ਹੋਈ ਹੈ ਕਿ ਅੱਜ ਜਿਹੜੀਆਂ ਫੋਰਸਿਸ ਹੈਗੀਆਂ, ਚਾਹੇ ਆਰਮੀ ਹੈ, ਚਾਹੇ ਬੀਐਸਐਫ ਹੈ, ਚਾਹੇ ਸੀਆਰਪੀਐਫ ਹੈ, ਜਿਹੜੀਆਂ ਲੋਕਾਂ ਦੀ ਰਖਵਾਲੀ ਕਰਨੀ ਹੁੰਦੀ ਜਿਨ੍ਹਾਂ ਨੇ, ਉਹਨਾਂ ਦੀ ਭਰਤੀ ਜਿਹੜੀ ਹੈ ਉਹਦੇ 'ਚ ਕੱਟ ਲਾ ਦਿੱਤਾ ਗਿਆ। ਆਬਾਦੀ ਵੱਧਦੀ ਜਾ ਰਹੀ ਹੈ ਤੇ ਭਰਤੀ ਜਿਹੜੀ ਘਟਦੀ ਜਾ ਰਹੀ ਹੈ ਤੇ ਕਿਸੇ ਤੇ ਕੋਈ ਕੰਟਰੋਲ ਨਹੀਂ ਹੈ। ਸੋ ਇਸ ਕਰਕੇ ਅੱਜ ਇਹ ਲੋੜ ਹੈ ਇਸ ਚੀਜ਼ ਨੂੰ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੂੰ ਅਸੀਂ ਤਾਂ ਬੇਨਤੀ ਕਰਾਂਗੇ ਕਿ ਇਹਦੇ ਵਿੱਚ ਇੰਟਰਵੀਨ ਕਰਨ ਕਿ ਜਿੰਨੀ ਆਬਾਦੀ ਵਧੀ ਹੈ, ਓਨੀਆਂ ਜਿਹੜੀਆਂ ਨੌਕਰੀਆਂ ਉਹ ਵੱਧ, ਫੋਰਸ ਓਨੀਆਂ ਵੱਧ ਹੋਣੀਆਂ ਚਾਹੀਦੀਆਂ। ਨਾਲ ਦੂਸਰੇ ਐਜੂਕੇਸ਼ਨ ਹੈ, ਹੈਲਥ ਹੈ, ਉਹਦੇ ਵਾਸਤੇ ਵੀ ਉਸ ਤਰ੍ਹਾਂ ਦੀ ਜਿਹੜੀ ਸਟ੍ਰੈਟਜੀ ਬਣਨੀ ਚਾਹੀਦੀ ਹੈ। ਪਰ ਇੱਥੇ ਸਰਕਾਰ ਜਿਹੜੀ ਹੈ ਉਹ ਘਪਲੇਬਾਜ਼ੀ ਆਪ ਤਾਂ ਕਰੀ ਜਾਂਦੇ, ਪਰ ਲੋਕਾਂ ਨੂੰ ਲੈਣ ਦੇਣ ਨੂੰ ਕੁਛ ਨਹੀਂ ਹੈਗਾ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਹੈ, ਇਹ ਫੈਸਲਾ ਤਾਂ ਕਰੀ ਬੈਠੇ, ਪਰ ਹੁਣ ਵਕਤ ਆਉਣ ਤੇ ਹੋਣਾ। ਇਸ ਕਰਕੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੀ ਸਾਡੇ ਨੌਜਵਾਨਾਂ ਨੂੰ ਅੱਜ ਇੱਕ ਜਗ੍ਹਾ ਨਹੀਂ, ਬਾਹਰ ਹਰੇਕ ਜਗ੍ਹਾ ਜਿੱਥੇ ਵੀ ਸੁਣਦੇ ਹਾਂ, ਰੋਜ਼ ਹੀ ਗੋਲੀਆਂ ਚਲਾ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ। ਇਸ ਕਰਕੇ ਸਰਕਾਰ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਹੈ ਕਿ ਕਿਉਂ ਹੋ ਰਿਹਾ ਹੈ। ਜੇ ਇਹਨਾਂ ਤੋਂ ਨਹੀਂ ਸਰਕਾਰ ਚਲਾਈ ਜਾਂਦੀ ਤਾਂ ਫਿਰ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ। ਇਹ ਸਾਡੀ ਤੇ ਕੇਂਦਰ ਨੂੰ, ਸਾਡੇ ਸੁਪਰੀਮ ਕੋਰਟ ਨੂੰ ਵੀ ਇਹੀ ਚਾਹੁੰਦੇ ਕਿ ਉਹ ਵੀ ਇਹਦੇ ਵਿੱਚ ਜਿਹੜਾ ਇੰਟਰਵੀਨ ਕਰਕੇ ਇਹ ਸਿਸਟਮ ਠੀਕ ਕੀਤਾ ਜਾਵੇ।
ਅੱਜ
ਫਿਰੋਜ਼ਪੁਰ ਦੇ ਉਹਨਾਂ ਪਰਿਵਾਰਾਂ ਦੇ ਘਰ ਆ ਕੇ ਅਫਸੋਸ ਵਾਸਤੇ ਐਮਐਲਏ ਸਾਹਿਬ ਤੇ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੇ, ਵਰਕਰ ਨੇ, ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਹਾਂ।
ਹੋਇਆ ਸੀ ਚਾਰ ਬੱਚੇ, ਜਿਹਦੇ ਦੋ ਬੱਚੇ ਮਾਰੇ ਗਏ, ਦੋ ਡੀਐਮਸੀ ਦੇ ਵਿੱਚ ਪਏ ਆ। ਉਹਨਾਂ ਦੇ ਨਾਲ ਮੈਂ ਤੇ ਸਾਡੇ ਐਮਪੀ ਸਾਹਿਬ ਹਮਦਰਦੀ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਏ ਹਾਂ। ਆਹ ਦੇਖੋ, ਉਹਨਾਂ ਦੀਆਂ ਮਾਤਾਵਾਂ ਨੇ, ਇਹਨਾਂ ਦਾ ਹਾਲ ਕੀ ਹੈ। ਉਹ ਮੁੰਡੇ ਜਿਹੜੇ ਸੀਗੇ, ਪੰਜਾਬ ਦੇ ਸਭ ਤੋਂ ਵਧੀਆ ਬੱਚੇ ਸੀ, ਜਿਹੜੇ ਕ੍ਰਿਕਟਰ ਸੀਗੇ, ਕਦੇ ਦੁਬਈ ਖੇਡ ਕੇ ਆਉਂਦੇ ਸੀ, ਕਦੇ ਕਿਤੇ ਜਾਂਦੇ ਸੀਗੇ। ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈਗਾ, ਉਹ ਖਤਮ ਹੋ ਗਿਆ ਹੈ।
ਕਿਉਂਕਿ ਕਿਤੇ ਕਤਲ ਹੋ ਰਹੇ ਨੇ। ਕੱਲ੍ਹ ਪਰਸੋਂ ਸਾਡਾ ਇੱਕ ਆੜ੍ਹਤੀਆ ਸੀਗਾ, ਉਹਦੇ ਗੋਲੀ ਮਾਰ ਗਏ। ਪਰਸੋਂ ਇੱਕ ਦੇ ਕਾਪੇ ਮਾਰ ਗਏ ਪੰਜਾਬ ਦੇ ਵਿੱਚ, ਕਿਤੇ ਪਟਿਆਲੇ, ਕਿਤੇ ਲੁਧਿਆਣਾ, ਕਦੇ ਕਿਤੇ ਹੋ ਰਿਹਾ। ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਇਹ ਪੰਜਾਬ ਦੀ ਪੁਲਿਸ ਨਹੀਂ, ਪੰਜਾਬ ਦੀ ਆਰਮੀ ਹੈਗੀ ਹੈ, ਇਹਦੇ ਹੱਥ ਬੰਨ੍ਹ ਦਿੱਤੇ ਗਏ ਨੇ। ਮੈਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਜਿਹੜੀਆਂ ਨਾ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬਾਰਡਰ ਡਿਸਟ੍ਰਿਕਟ ਹੈਗੇ ਆ, ਉੱਥੇ ਚਾਰ ਚਾਰ ਬਟਾਲੀਅਨਸ ਲਗਾ ਦੇਣੀਆਂ ਚਾਹੀਦੀਆਂ, ਜਿਹੜੀਆਂ ਕਿ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੰਮ ਕਰਨ। ਜੇ ਅਸੀਂ ਅੱਤਵਾਦ ਨੂੰ ਚੱਕ ਕੇ ਸਿੱਟ ਸਕਦੇ ਹਾਂ ਤੇ ਕੋਈ ਵੀ ਗੱਲ ਨਹੀਂ ਗੀ। ਇਉਂ ਹੀ ਇਹ ਜਿਹੜੀ ਸਰਕਾਰ ਆਈ ਹੈ, ਤੁਸੀਂ ਦੇਖ ਰਹੇ ਹੋ ਕਿ ਆਬਾਦੀ ਵੱਧਦੀ ਜਾ ਰਹੀ ਹੈ। ਆਬਾਦੀ ਅੱਜ ਸਾਡੀ 3.5 ਕਰੋੜ ਤੋਂ ਉੱਪਰ ਹੋ ਗਈ ਹੈ। ਪੁਲਿਸ ਦੀ ਨਫਰੀ ਜਿਹੜੀ ਹੈ ਸਾਡੀ ਘਟਦੀ ਗਈ ਹੈ। ਇਹਨਾਂ ਨੂੰ, ਪੰਜਾਬ ਗਵਰਨਮੈਂਟ ਨੂੰ ਇੱਕ ਡਿਸੀਜਨ ਲੈਣਾ ਚਾਹੀਦਾ ਕਿ ਘੱਟੋ ਘੱਟ 25,000 ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ ਪੁਲਿਸ ਦੀਆਂ ਭਰਨੀਆਂ ਚਾਹੀਦੀਆਂ ਤੇ ਆਮ ਲੋਕਾਂ ਨੂੰ ਰਾਹਤ ਮਿਲੇ। ਅੱਜ ਹਰੇਕ ਬੱਚਾ, ਹਰੇਕ ਮਾਂ, ਹਰੇਕ ਭਰਾ ਜਿਹੜਾ ਇਹਨਾਂ ਤੋਂ ਦੁਖੀ ਆ ਗਿਆ। ਨਸ਼ਾ ਜਿਹੜਾ ਹੈਗਾ ਘਰ ਘਰ ਦੇ ਵਿੱਚ ਵਿਕ ਰਿਹਾ, ਬਾਰਡਰ ਦੇ ਨਾਲ ਇਹ ਡਿਸਟ੍ਰਿਕਟ ਲੱਗਦਾ ਹੈ। ਮੈਂ ਫੇਰ ਦੇਸ਼ ਦੇ ਰਾਸ਼ਟਰਪਤੀ ਨੂੰ ਬੇਨਤੀ ਕਰੂੰਗਾ ਕਿ ਰਾਸ਼ਟਰਪਤੀ ਸਾਹਿਬਾ, ਪੰਜਾਬ ਹਿੰਦੁਸਤਾਨ ਦਾ ਦਿਲ ਹੈਗਾ, ਇਹਦੇ ਵਾਸਤੇ ਤੁਹਾਨੂੰ ਚਾਰ ਬਟਾਲੀਅਨ ਹਰ ਡਿਸਟ੍ਰਿਕਟ ਦੇ ਵਿੱਚ ਭੇਜਣੀਆਂ ਚਾਹੀਦੀਆਂ ਕਿ ਨਸ਼ਿਆਂ ਨੂੰ ਬੰਦ ਕਰਾਇਆ ਜਾਏ, ਜਿਹੜੇ ਡਰੋਨਸ ਆਉਂਦੇ ਨੇ ਉਹਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਜਿਹੜਾ ਪੰਜਾਬ ਦਾ ਹਾਲ ਹੈਗਾ, ਬੜਾ ਮਾੜਾ ਹਾਲ ਹੋ ਗਿਆ। ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਇਹਦੇ 'ਚ ਇਹ ਵੀ ਕਹਿੰਦੇ ਕਿ ਸੁਪਰੀਮ ਕੋਰਟ ਨੂੰ ਵੀ ਇੰਟਰਵੀਨ ਕਰਨੀ ਚਾਹੀਦੀ ਹੈ ਕਿ ਪੰਜਾਬ ਨੂੰ ਬਚਾਉਣਾ ਚਾਹੀਦਾ। ਜੇ ਪੰਜਾਬ ਬਚ ਗਿਆ ਤਾਂ ਸਭ ਕੁਝ ਬਚ ਗਿਆ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕਾਨੂੰਨ ਆਪਦਾ ਕੰਮ ਕਰੇਗਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੈ, ਕਾਨੂੰਨ ਆਪਦੇ ਨਾਲ ਚੱਲੇਗਾ। ਇਸ ਕਰਕੇ ਦੋਸਤੋ, ਫਿਰੋਜ਼ਪੁਰ ਵਾਲਿਓ, ਆਓ ਬਾਹਰ ਨਿਕਲੀਏ। ਡਰੋ ਨਾ, ਡਰ ਨਾਲ ਕੁਝ ਨਹੀਂ ਹੁੰਦਾ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਨੂੰ ਆਜ਼ਾਦ ਕਰਾ ਸਕਦਾ ਹੈ ਤਾਂ ਅਸੀਂ ਸਾਰੇ ਮਿਲ ਕੇ ਫਿਰੋਜ਼ਪੁਰ ਨੂੰ ਵੀ, ਮੇਰੀਓ ਭੈਣੋ, ਬਚਾ ਸਕਦੇ ਹਾਂ।
स्टेट में फिरोजपुर में कुछ दिन पहले तीन फैमिली मेंबर्स का मर्डर हुआ था। उसमें एक शादी तय हुई एक लड़की का भी मर्डर हुआ था। उसमें पंजाब पुलिस क्रिमिनल्स के पीछे थी। उनको मालूमात मिले थे कि कुछ आरोपी नांदेड़ और महाराष्ट्र में आए हुए थे। उसी बारे में उन्होंने हमें आज सुबह जल्दी करके 3 बजे इंफॉर्मेशन हमारे साथ शेयर की थी। उस बारे में हमने फिर हमारे क्राइम ब्रांच को अलर्ट किया था, हमारे क्यूआरटी टीम और हमारे नाइट राउंड के ऑफिसर्स और हमारे जो बाकी पुलिस स्टेशन के ऑफिसर थे, उन्होंने फिर समृद्धि हाईवे पे उन्हें इंटरसेप्ट किया और हमने सात अक्यूज्ड को उस मर्डर केस में ताबे में लिया हुआ है।
सर, कुछ वेपन्स जब्त हुए इस कार्रवाई के?
इंट्रोगेशन चल रहा है, इन्वेस्टिगेशन चल रहा है।